ਸੋ ਦੋਸਤੋ, ਇੱਕ ਬੇਨਤੀ ਕਰਨੀ ਹੈ ਫੁੱਟਬਾਲ ਕਲੱਬਾਂ ਨੂੰ ਤੇ ਜਿਹੜੀਆਂ ਫੁੱਟਬਾਲ ਦੇ ਟੂਰਨਾਮੈਂਟ ਕਰਾਉਂਦੀਆਂ ਉਹਨਾਂ ਕਮੇਟੀਆਂ ਨੂੰ। ਸਾਡੀ ਜਿਹੜੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਪਿੰਡ ਟਿੱਬੇ ਦੀ ਟੀਮ ਦੇ ਦੋ ਪਲੇਅਰ, ਸਾਡੀ ਟੀਮ ਦਾ ਆਪਸ ਵਿੱਚ ਵਿਵਾਦ ਹੋ ਗਿਆ ਸੀ। ਵਿਵਾਦ ਤੋਂ ਬਾਅਦ ਸਾਡੇ ਪਿੰਡ ਦੀ ਟੀਮ ਦੇ ਦੋ ਪਲੇਅਰ ਖੇੜੀ ਚੈਲੰਜ ਖੇਡਣ ਲੱਗ ਗਏ। ਪਿੰਡ ਨੇ ਲਿਖ ਕੇ ਦੇਤਾ ਸੀਗਾ ਵੀ ਹਾਂ, ਇਹ ਖੇੜੀ ਚੈਲੰਜ ਖੇਡ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਉਸ ਤੋਂ ਬਾਅਦ ਜਦੋਂ ਖੇੜੀ ਚੈਲੰਜ ਖੇਡਦੇ ਤਾਂ ਅਕਸਰ ਟੂਰਨਾਮੈਂਟਾਂ ਦੇ ਉੱਤੇ, ਖਾਸ ਕਰਕੇ ਸਕੂਲ ਤਖਤੂਪੁਰੇ, ਤਖਤੂਪੁਰੇ ਸਾਡੇ ਨੇੜੇ ਪਿੰਡ ਹੈ ਕਾਤਰੋਂ, ਉੱਥੇ ਸਾਡੀ ਇਹਨਾਂ ਦੀ ਬਦੌਲਤ ਵੀ ਇਹ ਮੁੰਡੇ ਟਿੱਬੇ ਦੇ ਨੇ, ਖੇੜੀ ਚੈਲੰਜ ਖੇਡਦੇ ਆ, ਉਹ ਟੀਮ ਕੱਟੀ ਗਈ। ਕਈ ਥਾਵੇਂ ਹੋਰ ਵੀ ਉਹ ਟੀਮ ਹੈ ਜਿਹੜੀ ਵਧੀਆ ਸੈਮੀ ਮੈਚਾਂ 'ਚੋਂ ਵੀ ਉਹਨੂੰ ਕੱਟ ਦਿੱਤਾ ਗਿਆ ਕਿ ਤੁਹਾਡੇ 'ਚ ਦੋ ਪਲੇਅਰ ਬਾਹਰਲੇ ਖੇਡਦੇ ਆ। ਸੋ ਦੋਸਤੋ, ਹੁਣ ਥੋੜ੍ਹੇ ਟਾਈਮ, ਲਗਭਗ 3 ਕੁ ਮਹੀਨੇ, 4 ਮਹੀਨੇ ਪਹਿਲਾਂ ਜਿਹੜੀ ਸਾਡੀ ਟੂਰਨਾਮੈਂਟ ਕਮੇਟੀ ਆ, ਸਾਡਾ ਕਲੱਬ ਆ ਫੁੱਟਬਾਲ ਦਾ, ਉਹਨਾਂ ਨੇ ਸਾਡੀ ਟੀਮ ਨੂੰ ਦੁਬਾਰੇ ਇਕੱਠਾ ਕੀਤਾ ਤੇ ਜਿਹੜੇ ਪਲੇਅਰ ਨੇ ਹੁਣ ਇਹ ਸਾਡੇ 'ਚ ਖੇਡਦੇ ਆ, ਸਾਡੇ ਪਿੰਡ ਦੇ ਪਲੇਅਰ ਨੇ। ਅਸੀਂ ਕੱਲ੍ਹ ਮਿੰਨੀ ਸਪਾਰ ਟੂਰਨਾਮੈਂਟ ਖੇਡਣ ਗਏ ਸੀ, ਜਿੱਥੇ ਕੁਆਟਰ ਸੈਕਿੰਡ ਰਾਊਂਡ ਦੇ ਮੁਕਾਬਲੇ ਦੇ ਵਿੱਚ ਸਾਡੀ ਟੀਮ ਨੇ ਮਿੰਨੀ ਸਪਾਰ ਦੀ ਟੀਮ ਨੂੰ ਸਕੋਰ ਤੇ ਹਰਾਤਾ ਤੇ ਸਾਡੀ ਟੀਮ ਉੱਥੇ ਕੱਟੀ ਗਈ ਕਿ ਇਹ ਪਲੇਅਰ ਖੇੜੀ ਚੈਲੰਜ ਖੇਡਦੇ ਹੁੰਦੇ ਸੀ, ਐਂ ਕਹਿ ਕੇ। ਸੋ ਮੇਰੀ ਬੇਨਤੀ ਹੈ, ਇਹ ਜਿਹੜੀ ਸਾਡੀ ਵੀਡੀਓ ਹੈ, ਅਸੀਂ ਤਮਾਮ ਗਰੁੱਪਾਂ ਦੇ ਵਿੱਚ ਵੀ ਸ਼ੇਅਰ ਕਰਾਂਗੇ ਤੇ ਸਾਡੀ ਵੀਡੀਓ ਹੈ ਜਿਹੜੀ ਅਸੀਂ ਆਪਣੇ ਚੈਨਲ ਤੇ ਵੀ ਪਾਵਾਂਗੇ। ਸੋ ਮੈਂ ਰਿਕੁਐਸਟ ਕਰਦਾ ਯਾਰ ਕਮੇਟੀਆਂ ਵਾਲਿਆਂ ਨੂੰ, ਖਾਸ ਕਰਕੇ ਟੂਰਨਾਮੈਂਟ ਕਮੇਟੀਆਂ ਜਿਹੜੀਆਂ ਟੂਰਨਾਮੈਂਟ ਕਰਾਉਂਦੀਆਂ ਨੇ, ਕਿ ਜੇ ਤਾਂ ਤੁਸੀਂ ਟੂਰਨਾਮੈਂਟ ਕਰਾਉਣਾ ਹੁੰਦਾ ਸਿਰਫ ਇਸੇ ਲਈ ਕਿ ਤੁਹਾਡੀ ਜਿਹੜੀ ਪਿੰਡ ਦੀ ਟੀਮ ਹੈ, ਉਹ ਸਾਡੀ ਪਿੰਡ ਦੀ ਟੀਮ ਹੀ ਸਾਡੇ ਟੂਰਨਾਮੈਂਟ ਤੋਂ ਜਿੱਤੇ, ਫਿਰ ਤਾਂ ਵੀਰੇ ਟੂਰਨਾਮੈਂਟ ਕਰਵਾਇਆ ਨਾ ਕਰੋ। ਕਾਹਨੂੰ ਐਵੇਂ ਦੂਰੋਂ ਦੂਰੋਂ ਆਉਂਦੇ ਆ ਲੋਕ। ਅਸੀਂ ਇੱਥੋਂ ਲਗਭਗ 35-40 ਕਿਲੋਮੀਟਰ ਚੱਲ ਕੇ ਗਏ ਰਾਤ ਨੂੰ। ਅਸੀਂ ਉੱਥੋਂ 3:30 ਵਜੇ ਰਾਤ ਨੂੰ ਵਾਪਸ ਆਏ ਹਾਂ। ਜਿੱਤਣ ਦੇ ਬਾਵਜੂਦ ਵੀ ਸਾਡੀ ਟੀਮ ਕੱਟੀ ਗਈ ਹੈ, ਜਦੋਂ ਕਿ ਅਸੀਂ ਕਿਹਾ ਵੀ ਸਾਤੋਂ ਜਿਹੜੇ ਮਰਜ਼ੀ ਪ੍ਰੂਫ ਲੈ ਲਓ। ਇਹ ਮੁੰਡਾ ਸਾਡਾ ਜਸਨ ਆ, ਇਹ ਅੰਕੀ ਆ, ਇਹ ਜਿਹੜੇ ਪਹਿਲਾਂ ਖੇਡਦੇ ਸੀ, ਅੱਜ ਤੋਂ 4 ਮਹੀਨੇ ਪਹਿਲਾਂ ਖੇੜੀ ਦੀ ਟੀਮ 'ਚ ਖੇਡਦੇ ਸੀ, ਹੁਣ ਇਹ ਸਾਡੇ 'ਚ ਪੱਕੇ ਤੌਰ ਤੇ ਖੇਡਣਗੇ। ਕਿਸੇ ਵੀ ਹੋਰ ਟੀਮ 'ਚ ਖੇਡਦੇ ਆ ਤਾਂ ਇਹਨਾਂ ਤੇ ਇਤਰਾਜ਼ ਮੰਨਿਆ ਜਾਊਗਾ, ਕੋਈ ਵੀ ਇਤਰਾਜ਼ ਲਾ ਦੇ ਅਸੀਂ ਮੰਨਾਂਗੇ। ਪਰੰਤੂ ਬੇਨਤੀ ਆ ਹੱਥ ਜੋੜ ਕੇ ਟੂਰਨਾਮੈਂਟ ਕਮੇਟੀਆਂ ਨੂੰ ਤੇ ਜਿਹੜੇ ਟੂਰਨਾਮੈਂਟ ਕਰਾਉਂਦੇ ਨੇ ਫੁੱਟਬਾਲ ਦੇ ਕਲੱਬ ਨੇ, ਉਹਨਾਂ ਨੂੰ ਵੀ ਬੇਨਤੀ ਆ ਯਾਰ, ਟੀਮਾਂ ਦਾ ਜੋੜ ਲੱਗਿਆ ਹੁੰਦਾ, ਟੀਮਾਂ ਨੇ ਬਹੁਤ ਮਿਹਨਤ ਕਰਕੇ ਉੱਥੇ ਤੱਕ ਉੱਪੜਨਾ ਹੁੰਦਾ ਤੇ ਤੁਸੀਂ ਯਾਰ ਸਿਰਫ ਇੱਕ ਪੱਖਪਾਤ ਕਰਨ ਦੇ ਤੌਰ ਤੇ ਟੀਮ ਨੂੰ ਕੱਟ ਦਿੰਦੇ ਹੋ। ਸ਼ਰਮ ਵੀ ਆਉਣੀ ਚਾਹੀਦੀ ਹੈ ਇਹਦੇ ਵਿੱਚ। ਅਸੀਂ ਰਾਤ ਆਪਣੇ ਕੀ ਸੀ ਪਿੰਡ? ਸਪਾਰ, ਮਿੰਨੀ ਸਪਾਰ ਵਾਲਿਆਂ ਨੂੰ ਬੇਨਤੀ ਵੀ ਕੀਤੀ ਵੀ ਭਰਾਵੋ ਸਾਡੇ ਪਿੰਡ ਵੱਲ ਚਲੋ, ਸਾਤੋਂ ਪਤਾ ਕਰ ਲਓ, ਇਹ ਮੁੰਡੇ ਸਾਡੇ ਪਿੰਡ ਦੇ ਪੱਕੇ ਤੌਰ ਤੇ ਸਾਡੇ ਪਿੰਡ ਦੇ ਵਸਿੰਦੇ ਨੇ, ਹੁਣ ਸਾਡੇ ਪਿੰਡ ਦੀ ਟੀਮ 'ਚ ਖੇਡਦੇ ਆ। ਪਰ ਇੰਨਾ ਕਹਿਣ ਦੇ ਬਾਵਜੂਦ ਵੀ ਸਾਡੀ ਟੀਮ ਨੂੰ, ਕਿਉਂਕਿ ਅਸੀਂ ਜਿੱਤੇ ਕਿਹਨਾਂ ਨੂੰ? ਮਿੰਨੀ ਸਪਾਰ ਦੀ ਟੀਮ ਨੂੰ, ਜਿਹੜੀ ਸੀਨੀਅਰ ਟੀਮ 'ਚ ਉਹਨਾਂ ਨੂੰ ਅਸੀਂ ਵਿਨ ਕਰ ਗਏ, ਇਸੇ ਕਰਕੇ ਸਾਡੀ ਟੀਮ ਕੱਟ ਦਿੱਤੀ ਗਈ। ਸੋ ਮੈਂ ਰਿਕੁਐਸਟ ਕਰਦਾ ਕਿ ਇਹ ਮੁੰਡੇ ਪੱਕੇ ਤੌਰ ਤੇ ਸਾਡੇ ਦੋਨੇ ਪਲੇਅਰ ਨੇ, ਡਿਫੈਂਡਰ ਨੇ, ਤੇ ਪੱਕੇ ਤੌਰ ਤੇ ਹੁਣ ਇਹ ਟਿੱਬੇ ਦੀ ਟੀਮ 'ਚ ਖੇਡ ਰਹੇ ਨੇ।
ਕੋਈ ਵੀ ਟੀਮ ਇਤਰਾਜ਼ ਕਰਨ ਤੋਂ ਪਹਿਲਾਂ ਸਾਨੂੰ ਦੱਸ ਦਿਆ ਕਰਿਓ। ਤੇ ਇਹਨਾਂ ਦੇ ਜਿਹੜੇ ਡਾਕੂਮੈਂਟ ਪ੍ਰੂਫ ਨੇ, ਰਿਹਾਇਸ਼ ਹੈ, ਉਹ ਟਿੱਬੇ ਹੈ ਤੇ ਟਿੱਬੇ ਦੇ ਜੰਮਪਲ ਨੇ, ਸ਼ੁਰੂ ਤੋਂ ਹੀ ਟਿੱਬੇ ਵਿੱਚ ਜੰਮੇ ਨੇ, ਟਿੱਬੇ 'ਚ ਪਲੇ ਨੇ, ਟਿੱਬੇ ਦੇ ਹੀ ਵਸਿੰਦੇ ਨੇ। ਸੋ ਦੋਸਤੋ, ਬੇਨਤੀ ਹੈ ਕਿ ਯਾਰ ਇੰਨਾ ਧੱਕਾ ਕਿਸੇ ਵੀ ਟੀਮ ਨਾਲ ਨਾ ਕਰਿਆ ਕਰੋ ਜੋ ਤੁਸੀਂ ਹਾਰਦੇ ਹੋ। ਸੋ ਰਿਕੁਐਸਟ ਹੈ, ਇਹ ਹੁਣ ਅੱਜ ਤੋਂ ਬਾਅਦ ਟਿੱਬੇ ਦੇ ਵਿੱਚ ਖੇਡਣਗੇ। ਸੋ ਕੋਈ ਵੀ ਟੀਮ ਇਹਨਾਂ ਤੇ ਇਤਰਾਜ਼ ਨਾ ਕਰੇ, ਸਾਡੀ ਰਿਕੁਐਸਟ ਹੀ ਆ। ਬਾਕੀ ਦੇਖੋ, ਟੀਮ ਜਿਹੜੀ ਡਰਦੀ ਆ, ਉਹ ਸੌ ਕੁਛ ਕਰਦੀ ਆ ਜਿੱਤਣ ਦੀ ਮਾਰੀ। ਪਰ ਠੀਕ ਆ ਨਾ ਵੀਰੇ, ਬੇਨਤੀ ਆ ਟੀਮ ਵਾਲਿਆਂ ਨੂੰ ਕਿ ਆਪਸ ਵਿੱਚ ਖੇਡ ਦੀ ਭਾਵਨਾ ਨੂੰ ਬਣਾ ਕੇ ਰੱਖੋ। ਸੋ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਧੰਨਵਾਦ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ।